ਮੈਂ ਤਾਂ ਘਰ ਜਾ ਕੇ ਉਸਦੇ ਸੰਗਰੂਰਵੀ, ਮੈਂ ਤਾਂ ਉਸਦੇ ਘਰ ਜਾ ਕੇ ਸੰਗਰੂਰਵੀ ਕੋਈ ਗੱਲ ਸਮਝਾਉਣੀ ਸੀ। ਮੈਂ ਤਾਂ ਘਰ ਜਾ ਕੇ ਉਸਦੇ ਸੰਗਰੂਰਵੀ ਕੋਈ ਗੱਲ ਸਮਝਾਉਣੀ ਸੀ। ਅੰਕਲ ਆਂਟੀ ਨੂੰ ਸੀ ਦੱਸਣੀ ਸਾਰੀ ਅਸਲ ਕਹਾਣੀ ਸੀ। ਅੰਕਲ ਆਂਟੀ ਨੂੰ ਸੀ ਦੱਸਣੀ ਸਾਰੀ ਅਸਲ ਕਹਾਣੀ ਸੀ, ਸਾਰੀ ਅਸਲ ਕਹਾਣੀ ਸੀ। ਉਸਨੇ ਹੀ ਹੁਣ ਦੇਖ ਲਵੋ ਦਿਲ ਮੇਰਾ ਤੋੜਿਆ ਏ, ਨਾ ਆਉਣ ਦਿੱਤਾ ਘਰ ਆਪਣੀ ਗਲੀ ਚੋਂ ਮੋੜਿਆ ਏ, ਗਲੀ ਚੋਂ ਮੋੜਿਆ ਏ। ਸਰਬਜੀਤ ਸੰਗਰੂਰਵੀ ਦੀ ਰਚਨਾ ਪਸੰਦ ਕਰਨ ਲਈ ਧੰਨਵਾਦ।
V M A T E V Mate.